ਪਿੰਡ ਸ਼ਤੀਰਵਾਲੀ ਵਾਸੀਆਂ ਵੱਲੋਂ ਬੀਤੇ ਦਿਨੀ ਸੜਕ ਦੁਰਘਟਨਾ ਵਿੱਚ ਜ਼ਖਮੀ ਹੋਏ ਅਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਜਾਣ ਕਾਰਨ ਪਰਿਵਾਰ ਅਤੇ ਲੋਕਾਂ ਵੱਲੋਂ ਫਲਾਈਓਵਰ ਤੇ ਧਰਨਾ ਲਗਾਇਆ ਗਿਆ ਹੈ ਅਤੇ ਕਿਹਾ ਗਿਆ ਹੈ ਕਿ ਸਰਕਾਰੀ ਹਸਪਤਾਲ ਵਿੱਚ ਆਈ ਪੋਸਟਮਾਰਟਮ ਦੀ ਰਿਪੋਰਟ ਅਤੇ ਚੰਡੀਗੜ੍ਹ ਦੇ ਡਾਕਟਰਾਂ ਦੀ ਪੋਸਟਮਾਰਟਮ ਰਿਪੋਰਟ ਵਿੱਚ ਫਰਕ ਹੈ, ਇਸ ਲਈ ਉਹ ਇਨਸਾਫ ਲਈ ਧਰਨੇ ਤੇ ਬੈਠੇ ਹਨ। ਪਰ ਹੈਰਾਨੀ ਦੀ ਗੱਲ ਹੈ, 3 ਘੰਟੇ ਦਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਪ੍ਰਸ਼ਾਸਨ ਉਹਨਾਂ ਦੀ ਗੱਲ ਨਹੀਂ ਸੁਣ ਰਿਹਾ। ਜਦ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਧਰਨਾ ਫਾਜਿਲਕਾ ਫਲਾਈਓਵਰ ਤੇ ਜਾਰੀ ਰਹੇਗਾ। ਇਸ ਮੌਕੇ ਬੋਲਦੇ ਹੋਏ ਪਰਿਵਾਰ ਵਾਲਿਆਂ ਨੇ ਹੋਰ ਕਿਸ ਤਰ੍ਹਾਂ ਦੀ ਮੰਗ ਕੀਤੀ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਹਾਂਜੀ ਸਰਦਾਰ ਜੀ, ਕੀ ਨਾਮ ਹੈ ਤੁਹਾਡਾ?
ਰਮੇਸ਼ ਲਾਲ ਸਰ।
ਜੀ, ਹੁਣ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਫਾਜ਼ਿਲਕਾ ਦੇ ਫਲਾਈਓਵਰ ਤੇ ਜਿਹੜਾ ਧਰਨਾ ਦਿੱਤਾ ਹੋਇਆ ਹੈ?
ਕਰੀਬ ਘੰਟਾ ਡੇਢ ਘੰਟਾ ਹੋ ਗਿਆ ਜੀ।
ਅੱਛਾ, ਇਹ ਸਹੀ ਛੋਟੇ ਦੱਸ ਦਿਓ ਵੀ ਕੀ ਮਸਲਾ ਕੀ ਹੈ?
ਮਸਲਾ ਸਾਰਾ ਸਰ ਮੇਰਾ ਭਤੀਜਾ ਜੀ, ਮੇਰੇ ਸਾਲੇ ਦਾ ਬੇਟਾ।
ਅੱਛਾ।
ਸਾਨੂੰ ਦੁੱਖ ਸਾਰਿਆਂ ਨੂੰ, ਸਾਰੇ ਪਰਿਵਾਰ ਨੂੰ ਦੁੱਖ ਆ, ਬਹੁਤ ਜ਼ਿਆਦਾ ਵੀ ਆਹ ਕੀ ਬਣਿਆ ਸਾਡੇ ਨਾਲ, ਕਿਉਂਕਿ ਇਸ ਬੇਟੇ ਨੂੰ ਮੈਂ ਆਪਣੇ ਹੱਥੀਂ ਚੱਕ ਕੇ ਚੰਡੀਗੜ੍ਹ ਲਈ ਫਿਰਦਾ ਰਿਹਾ ਕਿ ਉਹ ਜੋ ਸਾਡੇ ਨਾਲ ਵੀ ਬਹੁਤ ਮਾੜਾ ਹੋਇਆ। ਤੇ ਦੂਸਰੀ ਗੱਲ ਆ, ਸਾਨੂੰ ਇਨਸਾਫ ਨਹੀਂ ਮਿਲ ਰਿਹਾ ਕਿਤੇ ਵੀ। ਅਜੇ ਤੱਕ ਬੈਠੇ ਆ, ਕੋਈ ਸਾਡੇ ਕੋਲ ਅਫਸਰ ਨਹੀਂ ਆਇਆ, ਕੋਈ ਵੀ ਮਹਿਕਮਾ ਨਹੀਂ ਆ ਰਿਹਾ।
ਇੱਕ ਜਗ੍ਹਾ ਜ਼ਿਆਦਾ ਪਿੱਛੇ ਕੋਈ ਸਿਕਿਉਰਿਟੀ ਹੈ ਨਹੀਂ ਕਿ ਪਿੱਛੋਂ ਕੋਈ ਟਰੱਕ ਸਪੀਡਲੀ ਆ ਕੇ ਕੁਝ ਹਾਦਸਾ ਹੋ ਸਕਦਾ ਹੈ।
ਸਰ, ਕੋਈ ਸਿਕਿਉਰਿਟੀ ਨਹੀਂ ਸਰ, ਕੋਈ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਪਿੱਛੇ ਕੀ ਹੋ ਰਿਹਾ ਜਾਂ ਅੱਗੇ ਪਿੱਛੇ ਕੀ ਹੋ ਰਿਹਾ, ਕਿਸੇ ਪ੍ਰਸ਼ਾਸਨ ਨੂੰ ਨਹੀਂ ਪਤਾ ਵੀ ਇਹ ਇੰਨੀ ਦੁਨੀਆ ਬੈਠੀ ਆ, ਕਿਉਂ ਬੈਠੀ ਆ।
ਹੁਣ ਕਿੰਨਾ ਸਮਾਂ ਹੋ ਗਿਆ? ਕਿੰਨਾ ਕਿੰਨਾ ਧਰਨਾ ਹੋ ਗਿਆ, ਕਿੰਨਾ ਸਮਾਂ ਹੋ ਗਿਆ ਧਰਨਾ ਲੱਗੇ?
3 ਕੁ ਘੰਟੇ ਕਰੀਬ।
3 ਘੰਟੇ ਕਰੀਬ ਹੋ ਗਏ ਸਰ।
ਅੱਛਾ, ਕੋਈ ਅਧਿਕਾਰੀ, ਕੋਈ ਪ੍ਰਸ਼ਾਸਨ ਦਾ, ਕੋਈ ਸਿਵਲ ਪ੍ਰਸ਼ਾਸਨ ਦਾ ਕੋਈ ਆਇਆ?
ਸਰ ਆਏ, ਸਾਡੇ ਕੋਲ ਕੋਈ ਪੁੱਛਗਿੱਛ ਨਹੀਂ ਕੀਤੀ। ਜੇ ਆਏ ਆ, ਪਿੱਛੇ ਆਏ ਹੋਣਗੇ, ਸਾਨੂੰ ਨਹੀਂ ਪਤਾ ਜੀ।
ਕੀ ਲੱਗਦਾ ਹੁਣ ਤੁਹਾਨੂੰ ਵੀ ਕਿਸ ਤਰ੍ਹਾਂ ਇਹ ਮਾਮਲਾ ਜਿਹੜਾ ਹੈ, ਤੁਹਾਡੀ ਜਿਹੜੀ ਮੰਗ ਕਿਸ ਤਰ੍ਹਾਂ ਪੂਰੀ ਹੋ ਸਕਦੀ ਹੈ?
ਮੰਗ ਸਾਨੂੰ ਇਨਸਾਫ ਚਾਹੀਦਾ, ਜੋ ਸਾਡੀ ਮੰਗ ਸੀ। ਅਸੀਂ ਡਾਕਟਰਾਂ ਕੋਲ ਵੀ ਇਹ ਅਰਜ਼ ਕੀਤੀ ਵੀ ਸਾਨੂੰ ਜਿਹੜੀ ਰਿਪੋਰਟ ਆ ਉਹ ਸਹੀ ਦਿੱਤੀ ਜਾਵੇ, ਪਰ ਡਾਕਟਰਾਂ ਨੇ ਵੀ ਜਿੱਦਾਂ ਨਾ ਮਸ਼ੀਨਰੀ ਨੂੰ ਦੁਬਾਰੇ ਚੇਂਜ ਕਰਨੀ ਹੁੰਦੀ, ਕਹਿੰਦੇ ਉਹਨਾਂ ਨੂੰ ਪਤਾ ਨਹੀਂ ਸੀ ਪੋਸਟਮਾਰਟਮ ਕਰਨ ਦਾ, ਦੁਬਾਰੇ ਅਸੀਂ ਕਰਦੇ। ਇੱਕ ਮਸ਼ੀਨਰੀ ਹੈ, ਇਹਨਾਂ ਨੂੰ ਬੰਦਾ ਪੁੱਛੇ ਵੀ ਅਸੀਂ ਦੁਬਾਰੇ ਕਰਨਾ ਲਈਏ, ਕੀ ਕਰਵਾਈਏ ਦੱਸੋ?
ਇਹ ਸਰ ਦੇਖੋ, ਜਦੋਂ ਪੋਸਟਮਾਰਟਮ ਹੋਇਆ ਤੁਹਾਡੀ ਰਜ਼ਾਮੰਦੀ ਨਾਲ ਹੋਇਆ?
ਰਜਾਮੰਦੀ ਅਫਸਰਾਂ ਦੀ ਮਿਹਰਬਾਨੀ ਨਾ ਹੋਇਆ। ਅਫਸਰ ਕਹਿੰਦੇ ਵੀ ਆਹ ਕਰਾਂਗੇ, ਫੇਰ ਅਸੀਂ ਅਗਲੀ ਕਾਰਵਾਈ ਕਰਾਂਗੇ, ਇਹਨੂੰ ਚੈਨ ਬਣਾਵਾਂਗੇ। ਚੈਨ ਸਾਨੂੰ ਆਹ ਬਣਾਤੀ ਇਹਨਾਂ ਨੇ।
ਫਿਰ ਉਸ ਤੋਂ ਬਾਅਦ ਹੀ ਮੰਨ ਲਓ ਤੁਹਾਨੂੰ ਜਿਹੜਾ ਡਾਊਟ ਹੋਇਆ।
ਹਾਂਜੀ, ਡਾਊਟ ਹੋਇਆ। ਅਸੀਂ ਪੁੱਛਿਆ ਵੀ ਕੀ ਕੀਤਾ ਜੀ, ਕਿਹੜੀ ਸਾਰੀ ਰਿਪੋਰਟ ਹੈ? ਉਹ ਕਹਿੰਦੇ ਜੀ ਬੱਖੀ ਦੀ ਸੱਟ ਨਾਲ ਇਹਦੀ ਡੈਥ ਹੋਈ ਆ। ਮੈਂ ਚੰਡੀਗੜ੍ਹੋਂ ਆਪਣੇ ਭਤੀਜੇ ਨੂੰ ਲੈ ਕੇ ਆਇਆ, ਉੱਥੇ ਚੰਡੀਗੜ੍ਹ ਦੀ ਰਿਪੋਰਟ ਨੇ ਦੱਸਿਆ, ਮੇਰੇ ਕੋਲ ਸੀਟੀ ਸਕੈਨ ਔਰ ਰਿਪੋਰਟਾਂ ਆ ਪਈਆਂ। ਹਾਂਜੀ, ਆਹ ਰਿਪੋਰਟਾਂ ਸਾਡੇ ਕੋਲ ਆ, ਉਹਦੇ ਵਿੱਚ ਕਿਹਾ ਵੀ ਹੈੱਡ ਦੀ ਪ੍ਰੋਬਲਮ ਦੇ ਨਾਲ ਇਹਦੀ ਡੈਥ ਹੋਈ ਆ। ਉੱਥੇ ਸਾਡੇ ਹੱਥਾਂ 'ਚ ਡੈਥ ਹੋਈ ਉਹਦੀ, ਤੇ ਇਹ ਕਹਿੰਦੇ ਆ ਵੀ ਇਹ ਬੱਖੀ ਦੀ ਦਰਦ ਨਾਲ ਹੋਇਆ ਵਾ ਸਾਰਾ ਕੁਛ, ਪੇਟ ਇਨਫੈਕਸ਼ਨ ਨਾਲ ਦਰਦ ਹੋਈ ਆ।
ਇਹ ਕਿਵੇਂ ਕਹਿ ਸਕਦੇ ਨੇ? ਦੇਖੋ, ਪੋਸਟਮਾਰਟਮ ਦੀ ਰਿਪੋਰਟ ਨੂੰ ਤਾਂ ਸਮਾਂ ਲੱਗਦਾ ਹੈ।
ਜਿਹੜੀ ਸੀਡੀ ਉੱਥੇ ਵੀਡੀਓ ਬਣੀ ਆ, ਉੱਥੇ ਵੀਡੀਓ ਵਾਲੇ ਨੇ ਵੀ ਕਿਹਾ ਵਾ ਵੀ ਆਹ ਡਾਕਟਰ ਸਾਹਿਬ ਦੀ ਆਹ ਕਹਿਣਾ ਵੀ ਇੱਥੇ ਦੀ ਸੱਟ ਨਾਲ ਹੋਈ ਆ।
ਹਾਂਜੀ,
ਮੈਂ ਉਹਨੂੰ ਪੁੱਛਿਆ ਵੀਡੀਓ ਦਿਖਾ, ਔਰ ਲਈ ਉਹਨੇ ਇਨਕਾਰ ਕਰਤਾ ਵੀਡੀਓ ਵਾਲੇ ਨੇ, ਕਹਿੰਦਾ ਅਸੀਂ ਦਿਖਾ ਨਹੀਂ ਸਕਦੇ। ਕਿਉਂ ਜੀ? ਅਸੀਂ ਮਾਲਕਾ ਦੇਖ ਸਕਦੇ, ਸਾਡੇ ਨੂੰ ਜਾਂ ਪੋਸਟਮਾਰਟਮ ਕਰਦੇ, ਸਾਨੂੰ ਇੱਕ ਮੈਂਬਰ ਨੂੰ ਉੱਥੇ ਕੋਲ ਖੜੇ ਕਰਦੇ।
ਹੁਣ ਡਾਕਟਰ ਕਹਿੰਦੇ ਵੀ ਇਹਨੂੰ ਆਹ ਚੀਜ਼ ਦਾ ਪਤਾ ਨਹੀਂ ਸੀ, ਵੀ ਅਣਜਾਣ ਵਾ। ਜੇ ਜਿਹੜਾ ਡਾਕਟਰ ਆ, ਜਾਂ ਤਾਂ ਉਹਨੂੰ ਡਿਸਮਿਸ ਕੀਤਾ ਜਾਵੇ, ਜਿਹੜਾ ਮੌਜੂਦਾ ਡਿਊਟੀ ਦੇ ਅਫਸਰ ਆ ਉੱਥੇ ਇਸ ਟਾਈਮ ਤੇ ਹਸਪੀਟਲ ਦੇ ਵਿੱਚ, ਉਹ ਡਿਸਮਿਸ ਕੀਤੇ ਜਾਣ ਵੀ ਉਹ ਅਣਜਾਣ ਕਿਉਂ ਆ, ਉਹਨੂੰ ਕਿਉਂ ਇੱਥੇ ਲਾਇਆ ਗਿਆ?
ਇਸ ਵੇਲੇ ਤੇ ਨੌਕਰੀ ਮਿਲੀ ਹੈ।
ਕਿਸ ਬੇਸ ਤੇ ਉਹ ਚਲੋ ਨੌਕਰੀ ਕਰਦਾ ਵਾ, ਵੀ ਅਣਜਾਣ ਆ ਉਹ। ਹੁਣ ਕਹਿੰਦੇ ਅਣਜਾਣ ਆ। ਵੀ ਸਾਨੂੰ ਇਨਸਾਫ ਮਿਲੇ ਜੀ। ਸਾਡੀ ਇਹੋ ਮੰਗ ਆ ਜੀ।
ਜਿਹੜਾ ਇਹ ਧਰਨਾ ਹੁਣ ਕਦੋਂ ਤੱਕ ਚੱਲੇਗਾ?
ਧਰਨਾ ਲੰਮੇ ਸਮੇਂ ਤੱਕ ਆ ਜੀ, ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਜੀ।
ਜਦੋਂ ਤੱਕ ਇਨਸਾਫ ਨਹੀਂ ਮਿਲਦਾ ਚੱਲੂਗਾ।
ਅਸੀਂ ਗੱਦੇ ਵਿਛਾ ਲਏ ਆ, ਜਿੱਥੋਂ ਤੱਕ ਸਾਡਾ ਸਾਰਾ ਪਰਿਵਾਰ ਕਹੂਗਾ ਉੱਥੋਂ ਤੱਕ ਅਸੀਂ ਚੱਲਾਂਗੇ ਜੀ।
ਪਹਿਲਾਂ ਤਾਂ ਵੱਡੀ ਗੱਲ ਇਹ ਹੈ ਵੀ ਨੌਜਵਾਨ ਬੱਚੇ ਦੀ ਡੈਥ ਹੋਈ ਹੈ।
ਹਾਂਜੀ, ਮੌਤ ਆ ਜੀ। ਉਹ ਬੱਚਾ ਸਾਡਾ ਆਰਮੀ ਦੀ ਤਿਆਰੀ ਕਰਨ ਲਿਆ ਸੀਗਾ, ਆਰਮੀ ਦੀ ਜੋ ਕੈਂਪ ਚੋਂ ਆਇਆ ਸੀਗਾ, ਥੋੜੇ ਦਿਨ ਹੋਏ ਉਹਨੂੰ। ਜਿਸ ਹਿਸਾਬ ਨਾਲ ਉਹ ਚਲੋ ਆਪਦੀ ਮਿਹਨਤ ਕਰਦਾ ਸੀਗਾ, ਇਹੋ ਜਿਹੀ ਕੋਈ ਨਸ਼ੇ ਵਾਲਾ ਹੈ ਨਹੀਂ ਸੀ ਬੰਦਾ।
ਮੈਂ ਉਹ ਗੱਲ ਕਰ ਰਿਹਾ, ਇੱਕ ਤਾਂ ਦੁੱਖ ਬੱਚੇ ਦੇ ਜਾਣ ਦਾ ਹੈ, ਦੂਜੇ ਪਾਸੋਂ ਤੁਸੀਂ ਹੁਣ ਸਾਰਾ ਪਰਿਵਾਰ ਜਾਂ ਪਿੰਡ ਵਾਸੀ ਜਾਂ ਰਿਸ਼ਤੇਦਾਰ ਜੋ ਵੀ ਹੈ ਤੇ ਲੇਡੀਜ਼ ਵੀ ਵੱਡੀ ਗਿਣਤੀ 'ਚ ਬੈਠੀ ਹੈ, ਰਾਤ ਦਾ ਸਮਾਂ ਹੈ, ਕਿਤੇ ਕਿਤੇ ਲੱਗਦਾ ਨਹੀਂ ਵੀ ਆਪਾਂ ਨੂੰ ਪ੍ਰਸ਼ਾਸਨ ਨਾਲ ਗੱਲ ਕਰਕੇ ਤੇ ਆਪਾਂ ਨੂੰ?
ਜੀ। ਹਾਂਜੀ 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 ਹਾਂਜੀ। ਦੇਖੋ ਜੀ, ਅਸੀਂ ਪੇਂਡੂ ਬੰਦੇ ਆ, ਰਾਤਾਂ ਵੀ ਝਾਕਣ ਵਾਲੇ ਆ ਤੇ ਦਿਨ ਵੀ ਝਾਕਣ ਵਾਲੇ ਆ, ਵੀ ਕੋਈ ਨਹੀਂ ਸਾਨੂੰ ਡਰ। ਸਾਡੇ ਉੱਤੋਂ ਦੀ ਭਾਵੇਂ ਗੱਡੀਆਂ ਲੰਘ ਜਾਣ, ਅਸੀਂ ਇੱਥੇ ਬੈਠਾਂਗੇ ਜਿੰਨਾ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਸਰ, ਘੱਟ ਤੋਂ ਘੱਟ ਪ੍ਰਸ਼ਾਸਨ ਨੂੰ ਇਹ ਤਾਂ ਹੋਣਾ ਚਾਹੀਦਾ ਵੀ ਅਸੀਂ ਧਰਨਾ ਲਾਇਆ ਹੈ, ਸਾਨੂੰ ਆ ਕੇ ਸਿਕਿਉਰਿਟੀ ਤੇ ਦੇਣ, ਵੀ ਇਹ ਪਿੱਛੋਂ ਕੁਦਰਤੀ ਕੋਈ ਓਵਰ ਸਪੀਡ ਆਵੇ, ਉੱਥੋਂ ਪਿੱਛੋਂ ਸਾਡੇ ਤੇ ਇੱਥੇ ਬੰਦੇ ਬੈਠੇ, ਬੰਦਿਆਂ ਦੇ ਚੜਾ ਦੇਣਗੇ। ਕੋਈ ਸਿਕਿਉਰਿਟੀ ਨਹੀਂ ਸਾਨੂੰ। ਆ ਕੇ ਇੱਥੇ ਪੁਲਿਸ ਵਾਲੇ ਉੱਥੇ ਆਏ, ਆ ਕੇ ਤੇ ਦੇਖ ਕੇ ਤੇ ਚਲੇ ਗਏ। ਐਮਐਲਏ ਸਾਹਿਬ ਵੀ ਸਵੇਰ ਦੇ ਸੁੱਤੇ ਪਏ ਹੈ।
ਐਮਐਲਏ ਸਾਹਿਬ ਤਾਂ ਤੁਹਾਨੂੰ ਤੇ ਹਸਪੀਟਲ ਮਿਲੇ ਨੇ ਅੱਜ?
ਸਰ, ਮਿਲੇ ਨੇ।
ਮਿਲੇ ਜੀ, ਮੈਨੂੰ ਮਿਲਿਆ।
ਮਿਲੇ ਆ।
ਮੇਰੇ ਨਾਲ ਹੈਲੋ ਹੈਲੋ ਹੋਈ ਆ, ਮੇਰੇ ਸਾਹਮਣੇ ਕਾਲ ਕੀਤੀ ਆ, ਕਾਲ ਕੀਤੀ ਆ, ਠੀਕ ਆ, ਕਹਿੰਦੇ ਜੀ ਤੁਹਾਡੀ ਕਾਰਵਾਈ ਹੋਊਗੀ।
ਠੀਕ ਹੈ। ਉਸ ਤੋਂ ਬਾਅਦ ਹੁਣ ਅਸੀਂ ਧਰਨਾ ਲਾਇਆ, ਨਹੀਂ ਹੱਕ ਬਣਦਾ ਉਹਨਾਂ ਦਾ ਆਉਣ ਦਾ।
ਸਤਿ ਸ਼੍ਰੀ ਅਕਾਲ ਕਰਕੇ ਚਲੇ ਗਏ। ਮੈਨੂੰ ਮੰਮੀ ਸਤਿ ਸ਼੍ਰੀ ਅਕਾਲ ਬਾਈ ਹੱਥ ਜੋੜ ਕੇ ਵੀ ਧੰਨਵਾਦ ਸਾਰਾ, ਤੁਸੀਂ ਆਏ ਸਾਡੇ ਕੋਲ। ਬਾਕੀ ਇਹ ਨਹੀਂ ਪਤਾ ਵੀ।
ਫਿਰ ਉਹਨਾਂ ਉਹਨਾਂ ਵੱਲੋਂ ਜੋ ਆਸ਼ਵਾਸਨ ਦਿੱਤਾ ਹੈ ਕਿ
ਹਾਂਜੀ, ਸਾਡੇ ਵੱਲੋਂ ਵੈਸੇ ਚਲੋ ਉਹਨਾਂ ਨੇ ਸਪੋਰਟ ਕੀਤੀ ਆ, ਫੋਨ ਕੀਤਾ ਸਾਡੇ ਕਹਿਣ ਤੇ। ਅਸੀਂ ਉਹਨਾਂ ਦੇ ਘਰ ਵੀ ਗਏ ਸੀ, ਸਾਡੇ ਕਹਿਣ ਤੇ ਮੈਂ ਵੀ ਗਿਆ ਸੀ ਨਾਲ। ਚਲੋ ਉਹਨਾਂ ਨੇ ਕਹਿਣ ਤੇ ਸਾਡੇ ਐਸਐਚਓ ਸਾਹਿਬ ਨੂੰ ਕਾਲ ਕੀਤੀ। ਚਲੋ ਐਸਐਚਓ ਸਾਹਿਬ ਕਹਿੰਦੇ ਵੀ ਚੱਲ ਅਸੀਂ ਚੈਨ ਬਣਾ ਕੇ ਕੰਮ ਕਰਦੇ ਆ, ਸਾਨੂੰ ਚੈਨ ਬਣਾ ਕੇ ਆਹ ਕੰਮ ਕੀਤਾ ਜੀ, ਸਾਨੂੰ ਆਹ ਰਿਪੋਰਟਾਂ ਦਿੱਤੀਆਂ ਜੀ, ਅਸੀਂ ਇੱਥੇ ਬੈਠੇ ਆ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।